ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਵੀ ਸਿਹਤ ਦੀ ਗੱਲ ਤੁਰਦੀ ਹੈ ਤਾਂ ਸਿਹਤ ਦੇ ਲਈ ਖਾਣਾ ਪੀਣਾ ਚੰਗਾ ਜ਼ਰੂਰੀ ਹੈ, ਪਰ ਉਹਦੇ ਨਾਲ ਸਲਾਹ ਵੀ ਬੜੀ ਜ਼ਰੂਰੀ ਬਣ ਜਾਂਦੀ ਹੈ ਤੇ ਜੇਕਰ ਕਿਸੇ ਖਾਸ ਵਿਸ਼ੇਸ਼ ਵਿਅਕਤੀ ਦੀ ਸਲਾਹ ਮਿਲ ਜਾਵੇ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ। ਤੇ ਕਈ ਤਰ੍ਹਾਂ ਦੀਆਂ ਅਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਘੇਰ ਲੈਂਦੀਆਂ ਨੇ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਵੀ ਅਸੀਂ ਉਸ ਸਮੱਸਿਆ ਦਾ ਸ਼ਿਕਾਰ ਹੋ ਚੁੱਕੇ ਹਾਂ। ਪਰ ਇਹਨਾਂ ਸਾਰੀਆਂ ਸਮੱਸਿਆ ਨੂੰ ਹੱਲ ਕਰਨ ਦਾ ਬੀੜਾ ਚੁੱਕਿਆ ਹੈ ਮਿਸਟਰ ਸੁਭਾਸ਼ ਗੋਇਲ ਹੋਰਾਂ ਨੇ। ਗੋਇਲ ਸਾਹਿਬ ਚੰਡੀਗੜ੍ਹ ਦੇ ਵਿੱਚ ਬੈਠਦੇ ਨੇ, ਆਪਣਾ ਇਹਨਾਂ ਦਾ ਆਯੁਰਵੈਦਿਕ ਸੈਂਟਰ ਹੈ, ਵਰਦਾਨ ਆਯੁਰਵੈਦਿਕ ਸੈਂਟਰ, ਸੈਕਟਰ 44D। ਜਦੋਂ ਵੀ ਤੁਸੀਂ ਆਓ ਤਾਂ ਤੁਹਾਨੂੰ ਗੋਇਲ ਸਾਹਿਬ ਇਸ ਆਫਿਸ ਦੇ ਵਿੱਚ ਮਿਲ ਜਾਣਗੇ ਜਿੱਥੇ ਬੈਠੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਧਰਮਿੰਦਰ ਜੀ, ਔਰ ਜਿੰਨੇ ਵੀ ਸਾਡੇ ਦਰਸ਼ਕ D5 channel ਦੇਖਣ ਵਾਲੇ ਸਾਡੇ ਪ੍ਰੇਮੀ, ਬਹੁਤ ਹੀ ਸਤਿਕਾਰ ਔਰ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਅੱਜ ਬੜੀ ਜ਼ਬਰਦਸਤ ਜਿਹੀ ਸਮੱਸਿਆ ਲੈ ਕੇ ਆਏ ਆ ਜਿਹੜੀ ਇੱਕ ਵਾਰ ਆ ਜਾਂਦੀ ਹੈ ਫਿਰ ਜਾਂਦੀ ਬੜੀ ਮੁਸ਼ਕਲ ਨਾਲ ਆ। ਜਿੰਨਾ ਮਰਜ਼ੀ ਬੰਦਾ ਭੱਜ ਲਵੇ, ਜਿੰਨੀਆਂ ਮਰਜ਼ੀ Exercise ਕਰ ਲਵੇ, ਪਰ ਮੁਸ਼ਕਲ ਹੋ ਜਾਂਦਾ ਹੈ। ਸਮਝ ਗਏ ਹੋਣਗੇ ਸਾਡੇ ਦਰਸ਼ਕ ਵੀ ਮੋਟਾਪੇ ਦੀ ਗੱਲ ਕਰ ਰਹੇ ਹਾਂ ਜੀ ਅਸੀਂ। ਮੋਟਾਪਾ ਆਉਂਦਾ ਹੈ ਤੇ ਜਾਂਦਾ ਬੜਾ ਹੌਲੀ ਹੌਲੀ ਹੈ। ਕਈ ਤਰ੍ਹਾਂ ਦੇ ਅਸੀਂ ਕਸਰਤਾਂ ਦੇ ਵਿੱਚ ਰੁੱਝ ਜਾਂਦੇ ਹਾਂ, ਯੋਗਾ ਕਰਨ ਲੱਗ ਪੈਂਦੇ ਹਾਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋਰ ਵੀ ਸਾਨੂੰ ਆ ਕੇ ਘੇਰ ਲੈਂਦੀਆਂ ਨੇ, ਪਰ ਮੋਟਾਪਾ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਤੇ ਗੋਇਲ ਸਾਹਿਬ ਕੋਲੇ ਕਹਿੰਦੇ ਮੇਰੇ ਕੋਲ ਇੱਕ ਰਾਮਬਾਣ ਇਲਾਜ ਹੈਗਾ ਹੈ ਮੋਟਾਪੇ ਦਾ, ਘਰ ਬੈਠੇ ਬਿਠਾਏ ਅੱਜ ਅਸੀਂ ਤੁਹਾਡਾ ਮੋਟਾਪਾ ਸਹੀ ਕਰਨਾ ਸ਼ੁਰੂ ਕਰ ਦੇਣਾ। ਤੇ ਅੱਜ ਤੋਂ ਹੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਦੇ ਵਿੱਚ ਜੇਕਰ ਉਹ ਤਬਦੀਲੀ ਲੈ ਆਏ ਜਿਹੜੀ ਗੋਇਲ ਸਾਹਿਬ ਨੇ ਦੱਸਤੀ, ਤਾਂ ਤੁਹਾਡਾ ਮੋਟਾਪਾ ਕਹਿੰਦੇ ਨਾ ਛੂ ਮੰਤਰ ਹੋ ਜਾਣਾ ਹੈ। ਗੋਇਲ ਸਾਹਿਬ, ਕੀ ਅੱਜ ਖਾਸ ਤੌਰ ਦੇ ਉੱਤੇ ਫਾਰਮੂਲਾ ਹੈ, ਨੁਸਖਾ ਹੈ, ਵੇਦਾਂ ਦੇ ਵਿੱਚੋਂ ਕੀ ਕੱਢ ਕੇ ਲੈ ਕੇ ਆਏ ਹੋ?
ਜਿਹੜੀ ਮੋਟਾਪੇ ਦੀ ਗੱਲ ਹੈ, ਅੱਜ ਮੈਂ ਸਾਰੇ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਅੱਜ ਤੱਕ ਮੈਂ ਖੁੱਲ੍ਹ ਕੇ ਕਦੀ ਵੀ weight reducing ਤੇ ਗੱਲ ਨਹੀਂ ਕੀਤੀ, ਪਰ ਕਈ ਚੀਜ਼ਾਂ ਹੁੰਦੀਆਂ ਨੇ ਜਦੋਂ ਅਸੀਂ ਕਿਸੇ ਗੱਲ ਤੇ ਆਉਂਦੇ ਹਾਂ, ਜਿਵੇਂ ਵਜ਼ਨ ਵੱਧ ਜਾਣਾ, ਮੋਟਾਪਾ ਆ ਜਾਣਾ ਜਾਂ ਥਾਇਰਾਇਡ ਦੀ ਪ੍ਰੋਬਲਮ ਹੈ।
ਜੀ।
ਹੁਣ ਥਾਇਰਾਇਡ ਬਾਰੇ ਮੈਨੂੰ ਬਹੁਤ ਪੇਸ਼ੈਂਟ ਕਹਿੰਦੇ ਸੀਗੇ ਵੀ ਗੋਇਲ ਸਾਹਿਬ ਥਾਇਰਾਇਡ ਦਾ ਕੋਈ ਟ੍ਰੀਟਮੈਂਟ, ਮੈਂ ਕਹਿੰਦਾ ਸੀ ਬਿਲਕੁਲ ਨਹੀਂ ਹੈਗਾ।
ਹੂੰ
ਇਹਦੇ ਲਈ ਤੁਸੀਂ ਜਿਹੜੀ ਗੋਲੀ ਖਾਂਦੇ ਹੋ ਥਾਇਰੋਕਸਨ ਵਗੈਰਾ ਖਾਂਦੇ ਰਹੋ, ਕਿਉਂਕਿ ਉਹ ਇੱਕੋ ਹੀ ਗੋਲੀ ਸੀ ਪੂਰੇ ਵਰਲਡ ਦੇ ਵਿੱਚ ਜਿਹੜੀ ਥਾਇਰਾਇਡ ਦੇ ਰੋਗੀ ਵਾਸਤੇ ਇੱਕ ਮਤਲਬ ਵਰਦਾਨ ਹੈ।
ਜੀ।
ਲੇਕਿਨ ਹੁਣ ਵਰਦਾਨ ਆਯੁਰਵੈਦਿਕ ਦੇ ਵਿੱਚ ਲੋਕੀ ਗੱਲ ਕਰਦੇ ਆ ਤਾਂ ਧਿਆਨ ਦੇਣਾ ਬਣਦਾ ਸੀਗਾ, ਪਰ ਇੱਕ ਨਾ ਬਹੁਤ ਗੁੱਡ ਮੈਡੀਸਨ ਨਿਕਲ ਕੇ ਆਈ ਜਿਹੜੀ ਆਯੁਰਵੈਦਿਕ ਦੇ ਵਿੱਚ ਗ੍ਰੰਥਾਂ ਦੇ ਵਿੱਚ ਲਿਖੀ ਹੋਈ ਹੈ, ਕੋਈ ਕਿਤੇ ਬਾਹਰ ਨਹੀਂ ਹੈਗੀ।
ਹੂੰ
ਜਦੋਂ ਅਸੀਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਘੋਖਿਆ, ਤਾਂ ਉਹਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਆਈ ਕਿ ਜਿਹੜਾ ਕੌਡੀ ਦਾ ਭਸਮ ਹੈ, ਕੌਡੀ ਮਤਲਬ ਸਮਝਦੇ ਹੋ, ਕਪਰਦਕ ਇਹਨੂੰ ਬੋਲਦੇ ਆ।
ਹੂੰ
ਮੈਂ ਤੁਹਾਨੂੰ ਇਹਦੇ ਬਾਰੇ ਦਰਸ਼ਨ ਮੇਲਾ ਕਰਾਉਣਾ, ਕਿਉਂਕਿ ਕਈ ਲੋਕਾਂ ਨੂੰ ਸਮਝ ਨਹੀਂ ਆਉਂਦੀ, ਕਈ ਕਈ ਜਗ੍ਹਾ ਤੇ ਕੁਝ ਬੋਲਦੇ ਆ ਇਹਨੂੰ, ਕਈ ਜਗ੍ਹਾ ਤੇ ਕੁਝ ਬੋਲਦੇ ਆ।
ਹੂੰ
ਇਹ ਕੌਡੀ ਮਤਲਬ ਇਹਨੂੰ ਪੀਲੀ ਕੌਡੀ ਬੋਲਦੇ ਆ।
ਹੂੰ
ਪੀਲੀ ਕੌਡੀ ਜਿਹੜੀ ਆ ਇਹ ਮੈਡੀਕੇਟਡ ਹੁੰਦੀ ਆ। ਇਹਨੂੰ ਨਿੰਬੂ ਦੇ ਰਸ 'ਚ ਭਿਓ ਕੇ ਰੱਖ ਦਿਓ 21 ਦਿਨ, ਉਦੋਂ ਬਾਅਦ ਰਸ ਸੁੱਕ ਜੇ ਤਾਂ ਇਹਨੂੰ ਕੱਢ ਕੇ ਇਹਦਾ ਪਾਊਡਰ ਬਣਾ ਲਓ ਪੀਸ ਕੇ, ਤਾਂ ਉਹਨੂੰ ਕੀਲ ਮੁਹਾਸਿਆਂ ਤੇ ਲਾ ਲਓ ਤਾਂ ਕੀਲ ਮੁਹਾਸੇ ਖਤਮ ਹੋ ਜਾਂਦੇ ਆ ਉਸ ਪਾਊਡਰ ਨਾਲ ਚਿਹਰੇ ਤੇ।
ਜੀ।
ਦੂਜੀ ਗੱਲ, ਲੇਕਿਨ ਅਸਲੀ ਜਿਹੜੀ ਇਹ ਜੜ ਚੱਕਦੀ ਹੈਗੀ ਆ, ਇਹ ਫੈਟ ਨੂੰ ਖਤਮ ਕਰਦੀ ਹੈ, ਬਾਡੀ 'ਚੋਂ ਫੈਟ ਬਰਨ ਕਰਦੀ ਹੈ। ਫੈਟ ਬਰਨ ਕਰਨ ਵਾਸਤੇ ਇਹਦੇ ਵਿੱਚ 40-45 ਜੜੀ ਬੂਟੀਆਂ ਦਾ ਮਿਸ਼ਰਣ ਆਇਆ, ਜਿਹਦੇ ਨਾਲ ਸਾਨੂੰ ਸ਼ਿਲਾਜੀਤ ਦਾ ਮਿਸ਼ਰਣ ਵੀ ਦੇਣਾ ਪਿਆ ਤਾਂ ਕਿ ਮੋਟਾਪਾ ਘਟੇ, ਦੁਬਾਰਾ ਨਾ ਵਧੇ। ਔਰ ਦੂਜੀ ਗੱਲ, ਮੋਟਾਪਾ ਘਟਣ ਦੇ ਨਾਲ ਨਾਲ ਕੋਈ ਇੱਦਾਂ ਦਾ ਸਾਈਡ ਇਫੈਕਟ ਨਾ ਆਵੇ ਕਿ ਬਾਡੀ ਦੇ ਉੱਤੇ ਝੁਰੜੀਆਂ ਪੈ ਜਾਣ, ਚਿਹਰੇ ਦੇ ਉੱਤੇ ਝੁਰੜੀਆਂ ਪੈ ਜਾਣ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਵੀਕਨੈਸ ਆ ਜੇ। ਉਹ ਤੋਂ ਬਹੁਤ ਡਰਦੇ ਸੀਗੇ, ਕਿਉਂਕਿ ਸੁਭਾਸ਼ ਗੋਇਲ ਔਰ ਸਾਡੀ ਸੰਸਥਾ ਇੱਕੋ ਹੀ ਨਾਮ ਹੈ। ਜਿਹੜੀ ਮਰਜ਼ੀ ਗੱਲ ਕਰ ਲਓ, ਜਿਹੜੀ ਚੀਜ਼ ਮਤਲਬ ਜਿੱਥੇ ਵਰਦਾਨ ਜਾਂ ਜਿੱਥੇ ਵੈਦਵਾਨ ਲਿਖਿਆ ਗਿਆ ਜਾਂ ਜਿਹੜੇ ਸ਼ਬਦ ਅਸੀਂ ਕਹਿੰਦੇ ਆ, ਉਹਨਾਂ ਸ਼ਬਦਾਂ ਦਾ ਪ੍ਰਮਾਣ ਇਹੀ ਹੈ ਕਿ ਉਹ ਪਿਓਰਿਟੀ ਆ।
ਹੂੰ ਜੀ।
ਅਸੀਂ ਉਨੀ ਦੇਰ ਗੱਲ ਨਹੀਂ ਕਰਦੇ, ਲੇਕਿਨ ਕਿਸੇ ਨੂੰ ਮਾਂਬਾਦੀ, ਕਿਸੇ ਨੂੰ ਸਵਾਦੀ। ਕਈ ਜਗ੍ਹਾ 100 ਲੋਕਾਂ ਨੂੰ ਅਸੀਂ ਦਵਾਈ ਦਿੰਦੇ ਹਾਂ, 100 ਦੇ 100 ਠੀਕ ਹੁੰਦੇ ਨੇ।
ਹੂੰ
ਕਈ ਵਾਰੀ ਇਹ ਵੀ ਹੁੰਦਾ ਕਿ 100 ਦੇ ਵਿੱਚੋਂ 10-15 ਲੋਕਾਂ ਨੂੰ ਨਹੀਂ ਫਾਇਦਾ ਹੁੰਦਾ, ਡਿਪੈਂਡ ਕਰਦਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਦਵਾਈਆਂ ਜਦੋਂ ਵੀ ਲਓ ਬਹੁਤ ਘੱਟ, ਪਹਿਲਾਂ ਮਹੀਨੇ ਕੁ ਦੀ ਦਵਾਈ ਲਓ, ਆਪਾਂ ਰਿਜ਼ਲਟ ਦੇਖੋ। ਔਰ ਇਹਦਾ ਜਿਹੜਾ ਰਿਜ਼ਲਟ ਆਇਆ ਕਮਾਲ ਦਾ ਆਇਆ ਜੀ। ਪਿਛਲੇ ਧਰਮਿੰਦਰ ਜੀ 16-17 ਮੰਥ ਤੋਂ ਅਸੀਂ ਇਹ ਲੋਕਾਂ ਦੇ ਉੱਤੇ ਦੇ ਰਹੇ ਸੀਗੇ।
ਜੀ।
ਸਾਨੂੰ ਐ ਸੀਗਾ ਕਿ ਇੱਕ ਬਾਡੀ ਦੇ ਵਿੱਚੋਂ ਅਗਰ ਇੱਕ ਸਾਲ ਦੇ ਵਿੱਚ 12-13 ਕਿਲੋ ਵਜ਼ਨ ਵੀ ਘਟ ਜੇ, ਮਤਲਬ 6 ਮਹੀਨੇ ਦੇ ਵਿੱਚ 6-7 ਕਿਲੋ ਵਜ਼ਨ ਘਟ ਜੇ, ਤਾਂ ਤੁਸੀਂ ਇਹ ਅੰਦਾਜ਼ਾ ਲਗਾ ਲਓ ਕਿ ਜਿਹਦੀ ਬਾਡੀ 'ਚ 100 ਕਿਲੋ ਤੋਂ ਵੀ ਜ਼ਿਆਦਾ ਵਜ਼ਨ ਹੈ, ਉਹਦਾ ਅਗਰ 10-12 ਕਿਲੋ ਘਟ ਗਿਆ ਤਾਂ ਇੱਕ ਬਹੁਤ ਵੱਡਾ weight loss ਹੁੰਦਾ ਉਹ ਸਾਲ 'ਚ।
ਹੂੰ ਹੂੰ
ਤੇ ਉਹਨੂੰ ਕਹਿੰਦੇ ਆਰਾਮ ਨਾਲ ਖਾਈ ਚੱਲ, ਘਟੀ ਜਾਂਦਾ ਤੇ ਮੇਨਟੇਨ ਹੋਈ ਜਾਂਦਾ ਔਰ ਉਹ ਦੁਬਾਰਾ ਗੇਨ ਨਹੀਂ ਹੁੰਦਾ।
ਜੀ।
ਇਹ ਇੱਕ ਮਤਲਬ ਇਹਦਾ ਸਭ ਤੋਂ ਵੱਡਾ ਫਾਇਦਾ, ਜਿੱਥੇ ਕੌਡੀ ਦੀ ਭਸਮ ਤੇ ਇੱਕ ਇਹਦੇ 'ਚ ਅਸੀਂ ਇਹ ਪਾਉਂਦੇ ਹਾਂ ਸਫੈਦ ਮਿਰਚ, ਵਾਈਟ ਮਿਰਚ।
ਹੂੰ
ਔਰ ਇਹ ਟਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈਗਾ, ਇਹ ਬੜੀਆਂ ਛੋਟੀ ਛੋਟੀ ਚੀਜ਼ਾਂ ਨੇ, ਬਸ ਇਹ 'ਚ ਲੇਬਰ ਦਾ ਹੀ ਮੁੱਲ ਪੈਂਦਾ ਕਿਉਂਕਿ ਲੇਬਰ ਬਹੁਤ ਆ। ਹੁਣ ਇੱਕ ਇੱਕ ਲੋਟ ਬਣਨ ਦੇ ਵਿੱਚ 12-13 ਦਿਨ ਘੱਟੋ ਘੱਟ ਲੱਗ ਜਾਂਦੇ ਨੇ, ਤਾਂ ਉਹ ਸਾਰੀਆਂ ਲਾ ਲਓ ਤੁਸੀਂ ਜਿੰਨੀ ਲੇਬਰ ਆ, ਉਹਨਾਂ ਦੀਆਂ ਦਿਹਾੜੀਆਂ ਧੂੜੀਆਂ ਸਭ ਇਹ 'ਤੇ ਹੀ ਪੈਣੀਆਂ ਨੇ।
ਜੀ। ਹੂੰ
ਔਰ ਇਸ ਕਰਕੇ ਇਹ ਥੋੜ੍ਹਾ ਜਿਹਾ ਕੋਸਟ ਬਣ ਜਾਂਦਾ, ਪਰ ਉਹ ਵੀ ਬਹੁਤ ਜ਼ਿਆਦਾ ਨਹੀਂ, ਨੋਮੀਨਲ ਆ। ਜਿੰਨੇ ਕਿ ਤੁਸੀਂ ਰਾਤ ਨੂੰ ਕਿਲੋ 2 ਕਿਲੋ ਅੰਬ ਤੁਲਾ ਕੇ ਘਰ ਲੈ ਜਾਂਦੇ ਹੋ, ਉਨੇ ਕੁ ਦੀ ਦਵਾਈ ਹੈ ਰੋਜ਼ ਦੀ, ਬਹੁਤੀ ਗੱਲ ਨਹੀਂ ਹੈਗੀ, ਹੈ ਨਾ।
ਹੂੰ ਜੀ।
ਤੇ ਲੇਕਿਨ ਇਹਨੂੰ ਜਦੋਂ ਅਸੀਂ ਲੈਣਾ ਸ਼ੁਰੂ ਕਰਦੇ ਹਾਂ ਤਾਂ ਪਹਿਲੇ ਮਹੀਨੇ 'ਚ ਇਹ ਹੁਣ ਦਵਾਈ ਜਿਹੜੀ ਆ ਇਹ ਫੇਥ ਬਣਾਉਂਦੀ ਹੈ। ਪਹਿਲੀ ਗੱਲ, ਥਾਇਰਾਇਡ ਦੇ ਮਰੀਜ਼ ਵਾਸਤੇ ਬਹੁਤ ਗੁੱਡ ਹੈ, ਬਹੁਤ ਹੀ ਗੁੱਡ ਹੈ। ਥਾਇਰਾਇਡ ਕਰਕੇ ਮੋਟਾਪਾ ਵੱਧ ਰਿਹਾ ਜਾਂ ਥਾਇਰਾਇਡ ਕਰਕੇ weight ਗਿਰ ਰਿਹਾ, ਦੋਨਾਂ ਦੇ ਵਿੱਚ ਫਾਇਦਾ ਕਰਦੀ ਹੈ।
ਹੂੰ
ਦੂਜੀ ਗੱਲ, ਜਿਨ੍ਹਾਂ ਦਾ ਵਜ਼ਨ ਵੈਸੇ ਹੀ ਵੱਧ ਗਿਆ, ਹੁਣ ਕਈ ਲੇਡੀਜ਼ ਨੇ ਮੇਰੀਆਂ ਮਾਤਾ ਭੈਣਾਂ, ਬੱਚਾ ਹੋਣ ਤੋਂ ਬਾਅਦ ਵਜ਼ਨ ਵੱਧ ਜਾਂਦਾ, ਸਰਜਰੀਅਨ ਤੋਂ ਬਾਅਦ ਵਜ਼ਨ ਵੱਧ ਜਾਂਦਾ, ਤਾਂ ਉੱਥੇ ਅਸੀਂ ਬਣਾਇਆ ਪੇਟ ਘਟਾਉਣ ਵਾਸਤੇ, ਬੜਾ ਹੁਆ ਪੇਟ ਵਾ ਮੋਟਾਪਾ, ਇਹ ਸਾਡਾ ਨਾਅਰਾ।
ਦੂਜਾ ਨਾਅਰਾ ਕੀ ਹੈ? ਪੰਚਮ ਗੋਂਦ ਘਟਾਏ ਤੋਂਦ। ਉਹਦੇ ਨਾਲ ਅਸੀਂ ਜਿਹੜੀ ਅਸੀਂ ਨਾਲ ਇੱਕ ਕੰਬੀਨੇਸ਼ਨ ਦਿੰਦੇ ਆ, ਪੰਚਮ ਗੂੰਦ ਦਾ ਦਿੰਦੇ ਆ। ਹੁਣ ਇਹ ਕੌਡੀ ਦੀ ਭਸਮ ਹੋ ਗਈ, ਇਹਦੇ ਨਾਲ ਕਾਲੀ ਮਿਰਚ ਹੋ ਗਈ ਤੇ ਇਹਦੇ ਨਾਲ 40-45 ਜੜੀ ਬੂਟੀਆਂ ਹੋਰ ਨੇ। ਉਹ ਤੁਹਾਨੂੰ ਬਿਲਕੁਲ ਜਦੋਂ ਤੁਸੀਂ ਇਹਨੂੰ ਲਓਗੇ, ਪਰਚੇਜ਼ ਕਰੋਗੇ, ਤਾਂ ਇੱਕ ਇੱਕ ਮੈਂਸ਼ਨ ਹੈ ਉਹਦੇ ਉੱਤੇ ਚੀਜ਼, ਉਹਨੂੰ ਤੁਸੀਂ ਘਰੇ ਬਣਾ ਸਕਦੇ ਹੋ। ਇੰਨੀ ਵਧੀਆ ਚੀਜ਼ ਬਣਦੀ ਹੈ, ਕਮਾਲ ਦੇ ਰਿਜ਼ਲਟ ਇਹਦੇ ਅਸੀਂ ਮਤਲਬ ਸੋਚ ਵੀ ਨਹੀਂ ਸਕਦੇ ਕਿ ਮੋਟਾਪਾ ਘਟਾਉਣ ਦੇ ਵਿੱਚ, ਮਤਲਬ ਮੈਨੂੰ ਖੁਸ਼ੀ ਹੋਈ ਜਦੋਂ ਸਾਡੇ 2-3 ਪੇਸ਼ੈਂਟ ਆਉਂਦੇ ਆ, ਰੋਜ਼ ਆ ਕੇ ਕਹਿੰਦੇ ਆ ਵੀ ਗੋਇਲ ਸਾਹਿਬ ਵਜ਼ਨ ਘੱਟ ਤਾਂ ਰਿਹਾ, ਥੋੜ੍ਹਾ ਘੱਟ ਰਿਹਾ। ਮੈਂ ਕਹਿੰਦਾ ਬਸ ਥੋੜ੍ਹਾ ਹੀ ਘਟਾਉਣਾ ਹੈ, ਜ਼ਿਆਦਾ ਨਹੀਂ ਘਟਾਉਣਾ, ਹੌਲੀ ਹੌਲੀ ਘਟਾਵਾਂਗੇ, ਇੱਕ ਦਿਨ ਉਹ ਸ਼ੇਪ 'ਤੇ ਆਵਾਂਗੇ ਜਿਹੜੀ ਸ਼ੇਪ ਦੁਬਾਰਾ ਫਿਰ ਖਰਾਬ ਨਹੀਂ ਹੁੰਦੀ। ਇਸ ਕਰਕੇ ਉਹਦੇ ਨਾਲ ਸਾਡਾ ਬਹੁਤ ਪ੍ਰਚਾਰ ਜਿਹੜਾ ਹੈਗਾ ਗੁੱਡ ਹੋਇਆ ਲੋਕਾਂ ਦੇ ਵਿੱਚ, ਇੱਕ ਦੂਜੇ ਨੂੰ ਲੋਕਾਂ ਨੇ ਦੱਸਿਆ। ਤੇ ਫਿਰ ਵੱਡੀ ਗੱਲ, ਨਾ ਅਸੀਂ ਦੇਸੀ ਘਿਓ ਬੰਦ ਕਰਦੇ ਹਾਂ, ਨਾ ਅਸੀਂ ਮੱਖਣ ਬੰਦ ਕਰਦੇ ਹਾਂ, ਨਾ ਅਸੀਂ ਦਾਲ ਰੋਟੀ ਖਾਣੀ ਬੰਦ ਕਰਦੇ ਹਾਂ। ਡਾਈਟਿੰਗ ਦਾ ਤਾਂ ਮਤਲਬ ਹੀ ਨਹੀਂ, ਬਸ ਇੱਕ ਦਿਨ ਜ਼ਰੂਰ ਕਹਿ ਦਿੰਦੇ ਹਾਂ ਵੀ ਹਫ਼ਤੇ 'ਚ ਇੱਕ ਦਿਨ ਸਾਰਾ ਕੁਛ ਖਾਣਾ ਪੀਣਾ ਬੰਦ ਕਰਕੇ ਖਿਚੜੀ ਜਾਂ ਦਲੀਏ 'ਤੇ ਡਿਪੈਂਡ ਰਹੋ, ਫਲ ਫਰੂਟ ਖਾਓ, ਇੰਜੋਏ ਕਰੋ ਉਸ ਦਿਨ, ਪੇਟ ਨੂੰ ਸ਼ਾਂਤੀ ਦਿਓ। ਇੰਨਾ ਕੁ ਤਾਂ ਆਪਾਂ ਨੂੰ ਵੈਸੇ ਵੀ ਕਰਨਾ ਚਾਹੀਦਾ। ਤੇ ਇਹ ਸਾਡਾ ਜਿਹੜਾ ਪ੍ਰੋਡਕਟ ਆ ਮੋਟਾਪੇ ਦਾ, ਬਹੁਤ ਹੀ ਗਜ਼ਬ ਰਿਜ਼ਲਟ ਲੈ ਕੇ ਆਇਆ ਔਰ ਇਹਦੇ ਵਾਸਤੇ ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਔਰ ਬਹੁਤ ਹੀ ਨੋਮੀਨਲ ਜਿਹਾ ਖਰਚਾ ਇਹਦਾ। ਮੈਂ ਤੁਹਾਨੂੰ ਦੱਸ ਚੁੱਕਿਆ ਵੀ 150-200 ਰੁਪਏ ਪਰ ਡੇ ਦਾ ਖਰਚਾ, ਇਹ ਤੋਂ ਵੱਧ ਨਹੀਂ ਹੈਗਾ। ਤੇ ਇਹਨੂੰ ਤੁਸੀਂ ਜਦੋਂ ਲਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਮਾਲ ਦੇ ਰਿਜ਼ਲਟ ਦੇ ਰਿਹਾ।
ਬਿਲਕੁਲ ਜੀ, ਫੈਟ ਵਾਲੀਆਂ ਚੀਜ਼ਾਂ ਵੀ ਤੁਸੀਂ ਖਾਣੀਆਂ ਨੇ ਤੇ ਫੈਟ ਬਰਨ ਵੀ ਤੁਹਾਡੀ ਹੋਣੀ ਆ, ਚਰਬੀ ਵੀ ਤੁਹਾਡੀ ਜਿਹੜੀ ਆ ਉਹ ਪਿਘਲਦੀ ਜਾਊਗੀ। ਅਕਸਰ ਦੇਖਿਆ ਜਾਂਦਾ ਹੈ ਕਿ ਕੋਈ ਅਜਿਹੀ ਦਵਾਈ ਵਿਅਕਤੀ ਖਾ ਲੈਂਦਾ ਹੈ, ਫੈਟ ਬਹੁਤ ਜ਼ਿਆਦਾ ਹੁੰਦੀ ਹੈ ਤੇ ਇੱਕਦਮ ਹੀ ਪਤਲਾ ਹੋ ਜਾਂਦਾ ਤੇ ਉਹਦੇ ਜਿਹੜੇ ਦੁਸ਼ਪ੍ਰਭਾਵ ਨੇ, ਸਾਈਡ ਇਫੈਕਟਸ ਨੇ, ਉਹ ਵੀ ਦੇਖਣ ਨੂੰ ਮਿਲਦੇ ਨੇ। ਪਰ ਗੋਇਲ ਸਾਹਿਬ ਨੇ ਸਿੱਧੇ ਤੌਰ ਦੇ ਉੱਤੇ ਸਾਫ਼ ਕਰ ਦਿੱਤਾ ਹੈ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਖਾਸ ਪਰਹੇਜ਼ ਕਰਨ ਦੀ ਲੋੜ ਨਹੀਂ ਪੈਣੀ। ਤੇ ਜਦੋਂ ਵੀ ਤੁਸੀਂ ਚੰਡੀਗੜ੍ਹ ਆਉਂਦੇ ਹੋ, ਸੈਕਟਰ 44D ਜ਼ਰੂਰ ਆਇਓ। ਸੁਭਾਸ਼ ਗੋਇਲ ਜੀ ਤੁਹਾਨੂੰ ਵਰਦਾਨ ਆਯੁਰਵੈਦਿਕ ਸੈਂਟਰ ਦੇ ਵਿੱਚ ਇਸੇ ਤਰ੍ਹਾਂ ਬੈਠੇ ਹੋਏ ਨੁਸਖਾ ਦੱਸਦੇ ਹੋਏ ਨਜ਼ਰ ਆਉਣਗੇ। ਤੇ ਗੋਇਲ ਸਾਹਿਬ, ਇੱਕ ਬੜੀ ਅਜੀਬ ਜਿਹੀ ਸਮੱਸਿਆ ਹੈ, ਉਹ ਹੁੰਦੀ ਹੈ ਖਾਸ ਤੌਰ ਦੇ ਉੱਤੇ ਪਿੱਤੇ ਦੀ। ਪਿੱਤਾ ਡਾਕਟਰ ਸਲਾਹ ਦੇ ਦਿੰਦੇ ਨੇ ਕਿ ਤੁਸੀਂ ਰਿਮੂਵ ਕਰਵਾ ਦਿਓ ਜੀ, ਆਪਰੇਟ ਕਰਵਾ ਦਿਓ ਪਿੱਤੇ ਦਾ, ਕਿਉਂਕਿ ਪੱਥਰੀਆਂ ਕਹਿੰਦੇ ਕੋਈ ਇਲਾਜ ਹੀ ਹੈ ਨਹੀਂਗਾ ਪਿੱਤੇ 'ਚ, ਜਿਹਦੇ ਪੱਥਰੀ ਬਣ ਗਈ ਤਾਂ ਸਮਝੋ ਪਿੱਤਾ ਰਿਮੂਵ ਕਰਨਾ ਹੀ ਪੈਣਾ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਜਾਂਦੀਆਂ ਨੇ, ਉਹ ਖਾਸ ਤੌਰ ਦੇ ਉੱਤੇ ਬਦਹਜ਼ਮੀ ਹੋ ਗਈ, ਖੱਟੇ ਡਕਾਰ ਹੋ ਗਏ, ਖਾਧਾ ਪੀਤਾ ਪਚਣਾ ਬੰਦ ਹੋ ਜਾਂਦਾ ਹੈ। ਉਹਦੇ ਵਾਸਤੇ ਕੋਈ ਅਜਿਹਾ ਨੁਸਖਾ ਜਿਹੜਾ ਤੁਹਾਡੇ ਕੋਲ ਹੋਵੇ, ਤੁਹਾਡੇ ਪਿਟਾਰੇ ਦੇ ਵਿੱਚ ਹੋਵੇ, ਜਿਹੜਾ ਪਿੱਤਾ ਰਿਮੂਵ ਹੋਣ ਦੇ ਬਾਵਜੂਦ ਵੀ ਵਿਅਕਤੀ ਨਾਰਮਲ ਜ਼ਿੰਦਗੀ ਜੀਵੇ।
ਉਹਦੇ 'ਚ ਨਾ ਇਹ ਦੇਖੋ, ਸਰਬ ਰੋਗ ਨਿਵਾਰਨ ਇਹ ਅਸੀਂ ਬਣਾਇਆ ਵਿਦ ਮਿੰਟ ਫਲੇਵਰ ਮਤਲਬ ਇਹ ਜਿਹੜਾ ਸਰਬ ਰੋਗ ਨਿਵਾਰਨ ਹੈ, ਇਹਦੇ 'ਚ ਅਸੀਂ ਪਾਇਆ 1, 2 ਐਂਡ 4 ਦੀ ਰੇਸ਼ੋ 'ਚ ਤ੍ਰਿਫਲਾ, ਔਰ ਨਾਲ ਅਸੀਂ ਇਹਦੇ 'ਚ ਦਿੱਤਾ ਪਰਵਾਲ, ਪਰਵਾਲ ਦੇ ਨਾਲ ਜਿਹਨੂੰ ਮੂੰਗਾ ਭਸਮ ਬੋਲਦੇ ਆ, ਨਾਲ ਅਸੀਂ ਇਹਦੇ ਦਿੱਤਾ ਗੋਦੰਤੀ ਭਸਮ ਤੇ ਮੁਕਤਾ ਸ਼ੁਕਤੀ।
ਜੀ।
ਔਰ ਇੱਕ ਅਸੀਂ ਇਹਦੇ 'ਚ ਸਭ ਤੋਂ ਵੱਡੀ ਚੀਜ਼ ਕੀ ਦਿੱਤੀ ਹੈ? ਨਮਕ ਸੁਲੇਮਾਨੀ। ਉਹ ਜਿਹੜਾ ਪੇਟ ਦਾ ਪਾਚਨ ਕਿਰਿਆ ਖਰਾਬ ਹੁੰਦੀ ਹੈ, ਇਹਨੇ ਉਹਨੂੰ ਸੈੱਟ ਕਰਨਾ। ਜਿਹੜੀ ਪ੍ਰਵਾਲ ਹੈ, ਮੁਕਤਾ ਸ਼ੁਕਤੀ ਹੈ, ਇਹਨੇ ਬ੍ਰੇਨ ਦੀ ਗਰਮੀ ਨੂੰ ਸ਼ਾਂਤ ਕਰਨਾ। ਔਰ ਬਿਲਕੁਲ ਵੀ ਜਿਵੇਂ ਨਾ ਪਿੱਤਾ ਕੱਢਣ ਤੋਂ ਬਾਅਦ ਉਹ ਸਰੀਰ ਘੁੱਟਿਆ ਜਿਹਾ ਰਹਿੰਦਾ, ਦਮ ਜਿਹਾ ਘੁੱਟਿਆ ਰਹਿੰਦਾ, ਇਹ ਉਹਨੂੰ ਸੌਫਟ ਕਰਦਾ, ਬਹੁਤ ਗੁੱਡ ਹੈ। ਔਰ ਇਹਨੂੰ ਲੈਣ ਦੇ ਨਾਲ, ਅੱਛਾ ਇੱਕ ਚੀਜ਼ ਹੋਰ ਹੈ, ਇੱਕ ਕੈਪਸੂਲ ਵੀ ਬਣਿਆ ਹੋਇਆ ਇਹਦਾ। ਇਹ ਜਿਹੜਾ ਕੈਪਸੂਲ ਹੈ ਨਾ ਜੀ, ਇਹਦਾ ਵੀ ਬਹੁਤ ਗਜਬ ਰਿਜ਼ਲਟ ਹੈ। ਜਿਨ੍ਹਾਂ ਦਾ ਪਿੱਤਾ ਮਤਲਬ ਰਿਮੂਵ ਹੋ ਜਾਂਦਾ, ਪਿੱਤਾ ਰਿਮੂਵ ਕਰਨ ਤੋਂ ਬਾਅਦ ਸਰੀਰ ਦੇ ਵਿੱਚ ਕਾਫੀ ਕੰਪਲਿਕੇਸ਼ਨਸ ਆਉਂਦੀਆਂ ਨੇ। ਇਹ ਦੋ ਮੈਡੀਸਿਨ ਅਸੀਂ ਦਿੰਦੇ ਹਾਂ ਤੇ ਇੱਕ ਕੈਪਸੂਲ ਹੈ, ਇੱਕ ਸਰਬ ਨਿਵਾਰਨ ਜਿਹੜਾ ਸਾਡਾ ਪਾਊਡਰ ਹੈ ਉਹ ਹੈ। ਤੇ ਉਹਦੇ ਨਾਲ ਕੀ ਹੁੰਦਾ, ਸਰਬ ਰੋਗ ਨਿਵਾਰਨ ਦਾ ਮਤਲਬ ਹੈ ਕਬਜ਼ ਵੀ ਨਹੀਂ ਰਹਿੰਦੀ, ਪੇਟ ਗੈਸ, ਜਿਹਨੂੰ ਪਿੱਤਾ ਨਹੀਂ ਵੀ ਰਿਮੂਵ, ਉਹਦੇ 'ਚ ਵੀ ਬਹੁਤ ਫਾਇਦਾ ਕਰਦਾ, ਕਿਉਂਕਿ ਇਹ ਜਿਹੜਾ ਹੈਗਾ ਕਿਡਨੀ ਕਲੀਨਰ ਦਾ ਕੰਮ ਵੀ ਕਰਦਾ, ਮਤਲਬ ਗੁਰਦਿਆਂ ਨੂੰ ਸਾਫ਼ ਕਰਨਾ, ਗੁਰਦਿਆਂ ਨੂੰ ਸਾਫ਼ ਰੱਖਣਾ, ਇਹ ਸਮਝੋ ਕਿ ਜਿਉਂਦੇ ਜੀ ਡਾਇਲਿਸਿਸ ਕਰਨ ਵਾਲੀ ਗੱਲ ਹੈ ਔਰ ਆਪਣੇ ਆਪ ਡਾਇਲਿਸਿਸ ਕਰਨ ਵਾਲੀ ਗੱਲ ਹੈ। ਡੇਲੀ ਜੇ ਆਪਾਂ ਆਪਣੀ ਕਿਡਨੀ ਨੂੰ ਸਾਫ਼ ਰੱਖਾਂਗੇ ਤਾਂ ਉਹ ਨੌਬਤ ਆਉਂਦੀ ਓ ਨਹੀਂ ਕਿ ਸਾਨੂੰ ਕਦੇ ਨਾ ਕਦੇ ਡਾਇਲਿਸਿਸ ਤੇ ਜਾਣਾ ਪਵੇ।
ਬਿਲਕੁਲ ਗੋਇਲ ਸਾਹਿਬ, ਤੁਸੀਂ ਬੜੇ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਕੋਈ ਨਾ ਕੋਈ ਨੁਸਖਾ ਜਿਹਾ ਦੱਸ ਦਿੰਦੇ ਹੋ ਕਿ ਦਰਸ਼ਕ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਉਮੀਦ ਕਰਦੇ ਹੁੰਦੇ ਨੇ ਕਿ ਗੋਇਲ ਸਾਹਿਬ ਨੇ ਅੱਜ ਨੁਸਖਾ ਦੱਸਣਾ ਹੈ। ਪਿੱਛੇ ਜਿਹੇ ਆ ਪੇਟ ਨਾਲ ਜੁੜੀ ਹੋਈ ਸਮੱਸਿਆ ਹੈ ਫੈਟੀ ਲੀਵਰ, ਤਾਂ ਫੈਟੀ ਲੀਵਰ ਦੇ ਲਈ ਚਟਨੀ ਦਾ ਨੁਸਖਾ ਦਿੱਤਾ ਸੀ, ਉਹ ਬਾ ਕਮਾਲ ਸੀ। ਕਈ ਲੋਕਾਂ ਨੇ ਉਸ ਨੂੰ ਅਜਮਾਇਆ ਵੀ ਤੇ ਉਹ ਮੰਗ ਵੀ ਰਹੇ ਨੇ ਫਾਰਮੂਲਾ। ਪਰ ਅਸੀਂ ਇਹੀ ਬੇਨਤੀ ਕਰਦੇ ਹੁੰਦੇ ਹਾਂ ਕਿ ਉਹ ਤੁਸੀਂ ਚਟਨੀ ਵਾਲੀ ਵੀਡੀਓ ਜ਼ਰੂਰ ਦੇਖੋ। ਉਹ ਵੀਡੀਓ ਦੇਖੋਗੇ ਤਾਂ ਤੁਹਾਨੂੰ ਦੁਬਾਰਾ ਫੇਰ ਉਹ ਨੁਸਖਾ ਮਿਲ ਜਾਵੇਗਾ, ਕਿਉਂਕਿ ਗੋਇਲ ਸਾਹਿਬ ਕੋਲ ਐਡਾ ਵੱਡਾ ਪਟਾਰਾ, ਇੱਕ ਨੁਸਖੇ ਤੋਂ ਬਾਅਦ ਦੂਜਾ ਨੁਸਖਾ ਲੈ ਆਉਂਦੇ ਨੇ। ਪਰ ਕਈ ਵਾਰ ਹੁੰਦਾ ਹੈ ਕਿ ਨੁਸਖਿਆਂ ਤੇ ਨੁਸਖੇ ਹੁੰਦੇ ਨੇ, ਇਸ ਕਰਕੇ ਤੁਸੀਂ ਵੀਡੀਓ ਜ਼ਰੂਰ ਦੇਖਿਆ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਪੁਰਾਣਾ ਟ੍ਰੀਟਮੈਂਟ ਤੁਹਾਡਾ ਹੈ ਤਾਂ ਤੁਸੀਂ ਪੁਰਾਣੀਆਂ ਵੀਡੀਓ ਸਾਡੀਆਂ ਸਾਰੀਆਂ ਇਸੇ ਚੈਨਲ ਦੇ ਉੱਤੇ ਨੇ, ਕਿਸੇ ਵੀ ਵੇਲੇ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ। ਤੇ ਜੇਕਰ ਕੋਈ ਸਮੱਸਿਆ ਖਾਸ ਤੌਰ ਦੇ ਉੱਤੇ ਹੈਗੀ ਹੈ ਤਾਂ ਤੁਸੀਂ ਗੋਇਲ ਸਾਹਿਬ ਦੇ ਕੋਲ ਆ ਸਕਦੇ ਹੋ। ਇਹਨਾਂ ਦਾ ਸਟਾਫ, ਇਹਨਾਂ ਦੀ ਡਾਕਟਰਸ ਦੀ ਟੀਮ ਪੂਰੀ ਇੱਥੇ ਤਿਆਰ ਬਰ ਤਿਆਰ ਬੈਠੀ ਹੁੰਦੀ ਹੈ, ਤਾਂ ਜੋ ਤੁਹਾਨੂੰ ਹਰ ਤਰੀਕੇ ਦੇ ਨਾਲ ਪੂਰੇ ਤੁਹਾਡੇ ਜਿਹੜੀ ਰੋਗ ਆ, ਬਿਮਾਰੀ ਆ, ਉਹ ਤੋਂ ਮੁਕਤ ਕੀਤਾ ਜਾ ਸਕੇ। ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਧੰਨਵਾਦ ਹੈ।
ਜੀ। ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਨੇ, ਇਸ ਗੱਲ ਤੇ ਪੂਰਾ ਭਰੋਸਾ ਆਪਾਂ ਨੂੰ ਬਣਾਉਣਾ ਚਾਹੀਦਾ ਕਿ ਜਿਹੜੀ ਕੌਡੀ ਭਸਮ ਬਣਦੀ ਆ, ਇਹਨੂੰ ਬਣਾਉਣ ਦਾ ਬਹੁਤ ਅੱਛਾ ਤਰੀਕਾ, ਬਹੁਤ ਵੈਦ ਘੱਟ ਨੇ ਜਿਹੜੇ ਇਹਨੂੰ ਬਣਾ ਪਾਉਂਦੇ ਨੇ, ਹਰ ਕੋਈ ਕੌਡੀ ਦੀ ਭਸਮ ਨਹੀਂ ਬਣਾ ਪਾਉਂਦਾ। ਪਰ ਜਿਹੜੀ ਕੌਡੀ ਦੀ ਅਸਲੀ ਭਸਮ ਬਣਦੀ ਹੈ, ਇਹਨੂੰ ਕਪੜਦ ਭਸਮ ਬੋਲਦੇ ਆ। ਤਾਂ ਇਹ ਜਿਹੜੀ ਭਸਮ ਬਣਦੀ ਹੈ, ਇਹਨੂੰ ਜਦੋਂ ਅਸੀਂ ਆਪਣੀਆਂ ਜੜੀ ਬੂਟੀਆਂ ਦੇ ਵਿੱਚ ਪਾ ਕੇ ਦਿੱਤਾ ਤਾਂ ਵਾਕਈ ਪਾਚਨ ਤੰਤਰ, ਨਾਭੀ ਤੰਤਰ, ਜਿਨ੍ਹਾਂ ਦੀ ਧਰਨ ਹਿੱਲਦੀ ਸੀ ਉਹ ਵੀ ਠੀਕ ਨੇ। ਮਤਲਬ ਇਹ ਇੱਕ ਮਤਲਬ ਜਦੋਂ ਨੁਸਖਾ ਸਾਹਮਣੇ ਆਇਆ ਤਾਂ ਮੈਂ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕੀਤਾ ਔਰ ਮੈਂ ਦੋ ਤਿੰਨ ਨੁਸਖੇ ਤੁਹਾਨੂੰ ਬੋਲ ਕੇ ਦੱਸੇ ਨੇ। ਸਿਰਫ ਮੈਂ ਇਹਦਾ ਨੁਸਖਾ ਇਸ ਲਈ ਨਹੀਂ ਬੋਲ ਪਾਇਆ ਕਿਉਂਕਿ 40-45 ਜੜੀ ਬੂਟੀਆਂ ਨੇ, ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਆਪਾਂ ਇਹਦਾ ਨੁਸਖਾ ਵੀ ਬੋਲ ਕੇ ਦੱਸਾਂਗੇ, ਪਰ ਜਦੋਂ ਤੁਸੀਂ ਇਹਨੂੰ ਪਰਚੇਜ਼ ਕਰੋਗੇ ਉੱਤੇ ਲਿਖਿਆ ਹੋਇਆ। ਔਰ ਮੇਰਾ ਚੈਨਲ ਹੈ www.vaidban.com, ਤੁਸੀਂ ਉਹਦੇ ਤੇ ਜਾ ਕੇ ਜਦੋਂ ਸਰਚ ਕਰੋਗੇ ਤੁਹਾਨੂੰ ਸਾਰੀ ਚੀਜ਼ਾਂ ਕਲੀਅਰ ਦੇਖਣ ਨੂੰ ਮਿਲਣਗੀਆਂ।
ਜੀ ਬਿਲਕੁਲ ਜੀ, ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ, ਨਵੇਂ ਰੋਗ ਦੇ ਉੱਤੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।